ਫਤਿਹ। ਤੂੰ ਪਰਖ ਜਾਵਰਾ ਏ, ਸਾਡਾ ਸੈਨਿਕ ਤੈਨੂੰ ਲਲਕਾਰੇ। ਲਾ ਤਾਣ ਜਿੰਨਾ ਲੱਗਦਾ, ਸਾਡੇ ਝਿਫੜੇ ਨਹੀਂ ਜਕਾਰੇ। ਕੀ ਹੋ ਗਿਆ ਭੁੱਖੇ ਹਾਂ, ਪਰ ਹਾਂ ਸੈਨਿਕ ਦੇ ਪੂਰੇ। ਸਾਡਾ ਰਾਹ ਰੁਸ਼ਨਾਉਂਦੇ ਨੇ ਭਗਤ ਸਰਾਭੇ ਸੂਰੇ। ਭਰਾਵੋ, ਤੇਰਾਂ ਫਰਵਰੀ ਤੋਂ ਲੈ ਕੇ ਤੇ ਹੁਣ ਤੱਕ ਜਿੰਨਾ ਵੀ ਆਪਾਂ ਅੰਦੋਲਨ ਲੜਿਆ ਜਾਂ ਅੱਗੇ ਲੜਾਂਗੇ, ਇਹ ਕੋਈ ਇਕੱਲੇ ਪੰਜਾਬ ਦਾ ਜਾਂ ਹਰਿਆਣੇ ਦਾ ਨਹੀਂਗਾ, ਇਹ ਭਾਰਤ ਪੱਧਰ ਦਾ ਅੰਦੋਲਨ ਹੈ। ਇਹ ਉਹਨਾਂ ਦੱਬੇ ਕੁਚਲੇ ਲੋਕਾਂ ਦਾ ਅੰਦੋਲਨ ਹੈ। ਇਹ ਸ਼ਹਿਰਾਂ ਦੇ ਵਿੱਚ ਰੇਹੜੀਆਂ ਫੜੀਆਂ ਲਾਉਣ ਵਾਲੇ ਭਰਾਵਾਂ ਦਾ ਅੰਦੋਲਨ ਹੈ। ਇਹ ਜਿਹੜੇ ਦੁਕਾਨਾਂ ਸ਼ਹਿਰਾਂ 'ਚ ਖੋਲ ਕੇ ਬੈਠੇ ਭਰਾ, ਇਹ ਉਹਨਾਂ ਦਾ ਅੰਦੋਲਨ ਹੈ। ਇਹ ਪਸ਼ੂ ਪੰਛੀਆਂ ਦਾ ਅੰਦੋਲਨ ਹੈ, ਕਿਉਂਕਿ ਜਦੋਂ ਕਾਰਪੋਰੇਟ ਘਰਾਣਿਆਂ ਨੇ ਭਾਰਤ ਦੀ ਧਰਤੀ ਦੇ ਉੱਤੇ ਕਬਜ਼ਾ ਕਰ ਲਿਆ, ਨਾ ਤਾਂ ਭਰਾਵੋ ਕਿਸੇ ਨੂੰ ਦੁਕਾਨ ਖੋਲਣ ਦੇਣਗੇ, ਨਾ ਰੇਹੜੀ ਲਾਉਣ ਦੇਣਗੇ, ਤੇ ਨਾ ਹੀ ਪਸ਼ੂ ਪੰਛੀ ਜਿਹੜੇ ਧਰਤੀ ਦੇ ਉੱਤੇ ਆਪਣਾ ਜੀਵਨ ਬਤੀਤ ਕਰਦੇ ਆ, ਉਹਨਾਂ ਵਾਸਤੇ ਵੀ ਜਗ੍ਹਾ ਨਹੀਂ ਰਹਿਣੀ। ਇਹਨਾਂ ਨੇ ਹਰ ਥਾਂ ਦੇ ਉੱਤੇ ਇੰਨਾ ਪ੍ਰਦੂਸ਼ਣ ਕਰ ਦੇਣਾ ਕਿ ਮਨੁੱਖ ਨੂੰ ਤੇ ਪਸ਼ੂ ਪੰਛੀਆਂ ਨੂੰ ਜਿਉਣਾ ਦੁੱਭਰ ਹੋ ਜਾਊਗਾ, ਕਿਉਂਕਿ ਧਰਤੀ ਦਾ ਹੇਠਲਾ ਪਾਣੀ ਚਾਹੇ ਉਤਲਾ ਹੋਵੇ, ਸਾਰਾ ਕਾਰਪੋਰੇਟ ਘਰਾਣਿਆਂ ਨੇ ਗੰਦਲਾ ਕੀਤਾ। ਭੁਲੇਖੇ ਦੇ ਵਿੱਚ ਬਹੁਤ ਭਰਾ ਕਹਿ ਜਾਂਦੇ ਆ ਬਈ ਝੋਨਾ ਲੱਗਣ ਨਾਲ ਪਾਣੀ ਡੂੰਘਾ ਹੋ ਗਿਆ ਜਾਂ ਝੋਨਾ ਲੱਗਣ ਨਾਲ ਪਾਣੀ ਗੰਦਲਾ ਹੋ ਗਿਆ। ਨਹੀਂ ਭਰਾਵੋ, ਨਾ ਤਾਂ ਝੋਨਾ ਲੱਗਣ ਨਾਲ ਪਾਣੀ ਡੂੰਘਾ ਹੋਇਆ ਤੇ ਨਾ ਹੀ ਗੰਦਲਾ ਹੋਇਆ। ਸਿਰਫ ਗੰਦਲਾ ਕੀਤਾ ਤਾਂ ਕਾਰਪੋਰੇਟ ਘਰਾਣਿਆਂ ਨੇ, ਇਹਨਾਂ ਦੀਆਂ ਲਾਈਆਂ ਫੈਕਟਰੀਆਂ ਨੇ। ਜਿਹੜੀ ਮਰਜ਼ੀ ਫੈਕਟਰੀ ਵੇਖ ਲਓ ਭਾਰਤ ਦੇ ਵਿੱਚ, ਕੋਈ ਉਹਦੇ ਕੋਲ ਦੀ ਨਾਲਾ ਨਹੀਂ ਲੰਘਦਾ, ਕੋਈ ਸੇਮ ਨਹੀਂ ਲੰਘਦੀ। ਤੇ ਜਿਹੜੀਆਂ ਅੱਜ ਤੋਂ ਦਸ ਦਸ ਪੱਚੀ ਪੱਚੀ ਸਾਲ ਪਹਿਲਾਂ ਦੀਆਂ ਫੈਕਟਰੀਆਂ ਲੱਗੀਆਂ, ਉਹਨਾਂ ਦਾ ਗੰਦਾ ਪਾਣੀ ਕਿੱਥੇ ਜਾਂਦਾ? ਤੁਸੀਂ ਅੱਗੇ ਵੇਖਿਆ ਹੋਊਗਾ ਕਿ ਜੀਰੇ ਦੇ ਵਿੱਚ ਸ਼ਰਾਬ ਵਾਲੀ ਫੈਕਟਰੀ ਲੱਗੀ ਆ, ਉਹਦਾ ਪਾਣੀ ਸੱਤ ਸੌ ਫੁੱਟ ਡੂੰਘੇ ਬੋਰਾਂ ਦੇ ਵਿੱਚ ਪਾਇਆ ਗਿਆ। ਉੱਥੇ ਵੀਹ ਪੱਚੀ ਬੋਰ ਧਰਤੀ ਦੇ ਵਿੱਚ ਕੀਤੇ। ਬਾਬੇ ਨਹੀਂ ਜਾਂਦੇ। ਗੁਰਦੁਆਰਾ ਦੇ ਵਿੱਚ ਬੋਰ ਕੀਤਾ, ਉੱਥੋਂ ਤੱਕ ਜਾ ਕੇ ਗੰਧਲਾ ਪਾਣੀ ਨਿਕਲਿਆ। ਫੇਰ ਜਾ ਕੇ ਉੱਥੋਂ ਦੇ ਕਿਰਤੀ ਲੋਕਾਂ ਨੇ ਆਵਾਜ਼ ਚੁੱਕੀ। ਠੀਕ ਆ, ਫੈਕਟਰੀ ਬੰਦ ਆ, ਪਰ ਉਹਦਾ ਭਗਵੰਤ ਮਾਨ ਨੇ ਪੱਕਾ ਇਲਾਜ ਨਹੀਂ ਕੀਤਾਗਾ। ਚੋਰ ਮੋਰੀਆਂ ਰੱਖ ਜਾਂਦੇ ਆ ਭਰਾਵੋ। ਤਾਂ ਜਿੰਨਾ ਵੀ ਪਾਣੀ ਆ ਜਾਂ ਪ੍ਰਦੂਸ਼ਣ ਆ, ਜਿਹੜੇ ਕਿਰਤੀ ਲੋਕ ਅਨਾਜ ਪੈਦਾ ਕਰਦੇ ਆ ਜਾਂ ਹੋਰ ਕੰਮ ਕਰਦੇ ਕਿਰਤੀ ਲੋਕ ਮਜ਼ਦੂਰ, ਇਹਨਾਂ ਕਿਸੇ ਨੇ ਭਰਾਵੋ ਗੰਦਲਾ ਨਹੀਂ ਕੀਤਾ। ਤੇ ਜਿਹੜਾ ਧਰਤੀ ਦਾ ਪਾਣੀ ਡੂੰਘਾ ਗਿਆ, ਇਹ ਪੰਜ ਫੈਕਟਰੀਆਂ, ਜਿਵੇਂ ਇੱਕ ਬੀਅਰ ਦੀ ਆ, ਕੋਕਾ ਕੋਲਾ, ਤਿੰਨ ਹੋਰ ਆ, ਇਹ ਅਰਬਾਂ ਖਰਬਾਂ ਪਾਣੀ ਇੱਕ ਦਿਹਾੜੀ ਦੇ ਵਿੱਚ ਖਤਮ ਕਰ ਦਿੰਦੇ ਆ ਭਰਾਵੋ। ਇਹ ਜੇ ਪੰਜੇ ਫੈਕਟਰੀਆਂ ਬੰਦ ਹੋ ਜਾਣ ਤਾਂ ਕੋਈ ਦੇਸ਼ ਨੂੰ ਘਾਟਾ ਨਹੀਂ ਪੈਂਦਾਗਾ, ਕੋਈ ਫ- ਫਰਕ ਨਹੀਂ ਪੈਂਦਾਗਾ। ਪਰ ਨਹੀਂ, ਕਾਰਪੋਰੇਟ ਘਰਾਣਿਆਂ ਨੂੰ ਇਹ ਤਰੱਕੀ ਦੇ ਰਾਹ ਤੇ ਜਾ ਰਹੀਆਂ ਗੌਰਮੈਂਟਾਂ, ਉਹਨਾਂ ਨੂੰ ਉਦਯੋਗਪਤੀ ਕਹਿੰਦੇ ਆ। ਪਰ ਜਿਹੜੇ ਆਹ ਲੋਕ ਸੜਕਾਂ ਦੇ ਸਮਾਧੀਆਂ ਲਾਈ ਬੈਠੇ ਆ, ਇਹ ਲੋਕ ਨਹੀਂ ਇਹਨਾਂ ਨੂੰ ਚੰਗੇ ਲੱਗਦੇ। ਇਹਨਾਂ ਦਾ ਕਾਰਪੋਰੇਟ ਘਰਾਣੇ ਚੰਗੇ ਲੱਗਦੇ ਆ ਭਰਾਵੋ। ਉਧਰ ਖਨੌਰੀ ਬਾਰਡਰ ਦੇ ਉੱਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠੇ ਨੇ, ਦਿਨ ਬੀਤਦੇ ਜਾਂਦੇ ਆ, ਸਰਕਾਰ ਗੁੰਗੀ ਹੋਈ ਬੈਠੀ ਆ। ਇਹਨੂੰ ਬੋਲਣ ਦੀ ਲੋੜ ਆ। ਸਮਾਂ ਮੰਗ ਕਰਦਾ, ਚਾਹੇ ਸੂਬੇ ਦੀ ਸਰਕਾਰ ਹੋਵੇ ਚਾਹੇ ਸੈਂਟਰ ਦੀ ਹੋਵੇ, ਉਹਨਾਂ ਨੂੰ ਬਹਿ ਕੇ ਗੱਲ ਕਰਨੀ ਚਾਹੀਦੀ ਆ। ਕਿਸਾਨ ਜਥੇਬੰਦੀਆਂ ਦੇ ਨਾਲ ਟੇਬਲ ਤੇ ਬਹਿਣਾ ਚਾਹੀਦਾ। ਹਰ ਮਸਲੇ ਦਾ ਹੱਲ ਟੇਬਲ ਤੇ ਨਿਕਲਦਾ। ਇਹ ਬੁੱਧੀਜੀਵੀ ਵੀ ਕਹਿੰਦੇ ਆ ਤੇ ਆਪਣੇ ਆਗੂ ਵੀ ਕਹਿੰਦੇ ਆ ਤੇ ਗਵਰਨਮੈਂਟ ਨੂੰ ਵੀ ਪਤਾ, ਪਰ ਜਾਣ ਬੁੱਝ ਕੇ ਭਾਰਤ ਨੂੰ ਹਨੇਰੇ ਵੱਲ ਧੱਕਿਆ ਜਾ ਰਿਹਾ ਭਰਾਵੋ। ਆਪਣਾ ਜਿਹੜਾ ਅੰਦੋਲਨ ਹੈ ਜਮਾਂ ਪੀਕ ਦੇ ਉੱਤੇ ਆ।
ਜਿਹੜੇ ਰਹਿ ਗਏ ਕਹਿ ਰਹੇ ਉਹਨਾਂ ਨੂੰ ਕੱਲ੍ਹ ਨੂੰ ਪਹਿਲ ਦੇ ਆਧਾਰ ਤੇ ਦੇਵਾਂਗੇ ਟਾਈਮ।
ਇਹਦੀ ਹੁਣ ਰਾਖੀ ਕਰਨ ਦੀ ਲੋੜ ਆ, ਇਹਦੀ ਰਾਖੀ ਦਿਨੇ ਵੀ ਕਰਨ ਦੀ ਲੋੜ ਆ, ਇਸ ਅੰਦੋਲਨ ਦੀ ਰਾਖੀ ਰਾਤ ਨੂੰ ਵੀ ਕਰਨ ਦੀ ਲੋੜ ਆ। ਜਦੋਂ ਕੋਈ ਵੀ ਭਰਾ ਉੱਠਦਾ, ਚਾਰ ਚੁਫੇਰੇ ਨਿਗਾਹ ਮਾਰਿਆ ਕਰੋ। ਜਿੰਨੇ ਭਰਾ ਸਾਡੇ ਪਿੰਡਾਂ ਦੇ ਵਿੱਚ ਆ, ਉਹ ਜੇ ਪਿੰਡ ਬੈਠੇ ਸਹਿਯੋਗ ਕਰ ਸਕਦੇ ਆ ਤਾਂ ਪਿੰਡ ਬੈਠੇ ਕਰੋ, ਜੇ ਮੋਰਚੇ ਜਾ ਸਕਦੇ ਆ ਤਾਂ ਮੋਰਚੇ ਜਾ ਜਾਓ। ਭਾਰਤ ਦੀ ਸਰਕਾਰ ਨੂੰ ਇੱਕ ਗੱਲ ਕਹਿ ਦੇਣਾ ਚਾਹੁੰਦੇ ਆ, ਇਹ ਪਿੱਛੇ ਮੁੜਨ ਵਾਲੇ ਲੋਕ ਨਹੀਂ ਗੇ, ਕਿਉਂਕਿ ਅਸੀਂ ਮੰਜੇ ਮੂਧੇ ਮਾਰ ਕੇ ਆਏ ਆ, ਘਰੇ ਕਹਿ ਕੇ ਆਏ ਆ ਵੀ ਜੇ ਤਾਂ ਵਾਪਸ ਆ ਗਏ ਤਾਂ ਆਟੇ 'ਚ ਪਾਣੀ ਪਾਇਓ, ਨਹੀਂ ਕੋਈ ਲੋੜ ਨਹੀਂ ਪਾਉਣ ਦੀ। ਜਾਂ ਤਾਂ ਮੰਗਾਂ ਮਨਾ ਕੇ ਆਵਾਂਗੇ ਜਾਂ ਫਿਰ ਸ਼ਹੀਦ ਹੋ ਕੇ ਆਵਾਂਗੇ, ਆਪੋ ਆਪਣੀ ਜਥੇਬੰਦੀ ਦੇ ਝੰਡੇ ਦੇ ਵਿੱਚ ਲਿਪਟ ਕੇ ਆਵਾਂਗੇ।
ਬੋਲੇ ਸੋ ਨਿਹਾਲ।
ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।